ਸਤਿ ਸ਼੍ਰੀ ਅਕਾਲ ਜੀ। ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਸੀ, ਵਾਈਟ ਕਨਸੈਪਟ ਵਾਲੇ ਸੂਟ ਲੈ ਕੇ ਆਓ। ਅੱਜ ਅਸੀਂ ਕੁਝ ਸੂਟ ਵਾਈਟ ਕਨਸੈਪਟ ਵਾਲੇ ਐਡ ਕੀਤੇ ਹੋਏ ਨੇ। ਇਹ ਆ ਜੀ ਪਿਓਰ ਕਾਟਨ ਦੇ ਸੂਟ, ਵਾਈਟ ਬਾਟਮ ਹੈ ਇਹਨਾਂ ਦੇ ਨਾਲ। ਇਹ ਆ ਜੀ ਸੈਲਫ ਕਾਟਨ ਵਿੱਚ ਸੂਟ, ਇਹਨਾਂ ਤੇ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣੇ ਇਹਨਾਂ ਦੇ ਕਲਰ ਨੇ, ਦੁਪੱਟੇ ਬਹੁਤ ਸੋਹਣੇ ਬਣੇ ਹੋਏ ਨੇ ਜੀ ਇਹਨਾਂ ਦੇ। ਇਹ ਸੂਟ ਆਉਣਗੇ ਜੀ ਹੈਂਡ ਪੇਂਟ ਦੇ, ਦੁਪੱਟੇ ਤੇ ਵੀ ਹੈਂਡ ਪੇਂਟ ਹੋਇਆ ਹੋਇਆ ਹੈ। ਚਾਰ ਕਲਰ ਨੇ ਇਹਨਾਂ ਵਿੱਚ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ ਇਹਨਾਂ ਦੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਬਾਈ ਕਰ ਸਕਦੇ ਜੇ। ਨੰਬਰ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਹੈ। ਇਹ ਸੂਟ ਆਉਣਗੇ ਜੀ ਮਸਲੀਨ ਕਾਟਨ ਦੇ। ਇਹਨਾਂ ਦਾ ਦੁਪੱਟਾ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਵਾਈਟ ਦੁਪੱਟਾ ਆਏਗਾ ਜੀ ਇਹਨਾਂ ਦੇ ਨਾਲ। ਇਹਨਾਂ ਦੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਸਟਿਚ ਜਾਂ ਅਨਸਟਿਚ ਲੈ ਸਕਦੇ ਜੇ। ਇਹ ਸੂਟ ਲਾਈਨ ਕਾਟਨ ਦੇ ਆਉਣਗੇ, ਪਲੇਨ ਨਾਲ ਬਾਟਮ ਆਏਗੀ ਇਹਨਾਂ ਦੇ। ਦੁਪੱਟੇ ਤੇ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈ। ਕਲਰ ਬਹੁਤ ਹੀ ਸੋਹਣੇ ਨੇ ਇਹਨਾਂ ਵਿੱਚ। ਇਹ ਸੂਟ ਆਉਣਗੇ ਜੀ ਕਾਟਨ ਵਿੱਚ, ਬੁਟੀਕ ਸਟਾਈਲ ਸੂਟ ਬਣੇ ਹੋਏ ਨੇ। ਇਹਨਾਂ ਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹਨਾਂ ਵਿੱਚ ਤਿੰਨ ਕਲਰ ਨੇ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ ਜੀ ਗਰਮੀਆਂ ਵਿੱਚ ਪਾਉਣ ਲਈ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਆਰਡਰ ਕਰ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ।